ਦੋਸਤੋ, ਅੱਜ ਅਸੀਂ ਵਿਦਿਆਰਥੀਆਂ, ਨੌਜਵਾਨਾਂ ਨੇ ਤੇ ਕਿਰਤੀ ਲੋਕਾਂ ਦੀਆਂ ਜਥੇਬੰਦੀਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਤੇ ਯੂਨੀਵਰਸਿਟੀ ਪ੍ਰਸ਼ਾਸਨ ਤੇ ਜੋ ਮੂੰਹ ਤੇ ਚਪੇੜ ਮਾਰੀ ਹੈ। ਇਹਨਾਂ ਨੇ ਛੇ ਹਜ਼ਾਰ ਸੈਂਟਰਲ ਫੋਰਸ ਦੇ ਜਿਹੜੇ ਲੋਕ ਨੇ ਉਹ ਤੈਨਾਤ ਕੀਤੇ। ਇਹਨਾਂ ਨੂੰ ਹਰਿਆਣੇ ਤੇ ਪੰਜਾਬ ਤੋਂ ਬੈਰੀਕੇਡ ਮੰਗਣੇ ਪੈ ਗਏ। ਇੰਨੀ ਵੱਡੀ ਇਹਨਾਂ ਨੇ ਫੋਰਸ ਡਿਪਲੋਏ ਕੀਤੀ, ਫੇਰ ਵੀ ਅਸੀਂ ਇਹਨਾਂ ਦੇ ਬੈਰੀਕੇਡ ਤੋੜ ਕੇ ਅੱਜ ਇੱਥੇ ਸ਼ਾਮਲ ਹੋਏ ਹਾਂ। ਮਤਲਬ ਅੱਜ ਚੰਡੀਗੜ੍ਹ ਪ੍ਰਸ਼ਾਸਨ ਨੂੰ ਭਾਜਪਾ ਆਰਐਸਐਸ ਦੇ ਨਾਲ ਦੇ ਦਫ਼ਤਰ ਤੱਕ ਇਹ ਸੁਨੇਹਾ ਗਿਆ ਕਿ ਤੁਸੀਂ ਸਮਝਦੇ ਹੋ ਕਿ ਲੋਕ ਸੁੱਤੇ ਪਏ ਨੇ, ਲੋਕਾਂ ਨੂੰ ਕੁਝ ਸਮਝ ਨਹੀਂ ਆ ਰਿਹਾ। ਅਸਲ ਗੱਲ ਇਹ ਹੈ, ਲੋਕ ਸਭ ਜਾਣਦੇ ਨੇ ਕਿ ਜਦੋਂ ਲੋਕ ਆਪਣੇ ਹੱਕਾਂ ਦੇ ਲਈ ਇਕੱਠੇ ਹੋ ਹੋ ਕੇ ਲੜਦੇ ਨੇ, ਉਦੋਂ ਇਹ ਸਰਕਾਰਾਂ ਡਰਦੀਆਂ ਨੇ, ਉਦੋਂ ਇਹਨਾਂ ਦੇ ਬੈਰੀਕੇਡ ਆਉਂਦੇ ਨੇ, ਉਦੋਂ ਇਹਨਾਂ ਦੇ ਫੋਨ ਕੋਲ ਤੱਕ ਆ ਜਾਂਦੇ ਨੇ, ਇਹਨਾਂ ਦੀਆਂ ਰਾਈਫਲਾਂ ਬਾਹਰ ਆ ਜਾਂਦੀਆਂ ਨੇ। ਪਰ ਤੁਸੀਂ ਦੇਖੋ, ਅੱਜ ਇਹ ਸਰਕਾਰ ਸਾਡੇ ਤੋਂ ਡਰਦੀ ਹੈ। ਇਹਨਾਂ ਨੂੰ ਲੱਗਦਾ ਹੈ ਵੀ ਯੂਨੀਵਰਸਿਟੀ ਦੇ ਵਿਦਿਆਰਥੀ ਇਕੱਲੇ ਨੇ, ਇਹਨਾਂ ਨਾਲ ਕੋਈ ਖੜਾ ਨਹੀਂ ਗਾ। ਪਰ ਅੱਜ ਸਾਰੇ ਪੰਜਾਬ ਨੇ ਪੂਰੇ ਦੇਸ਼ ਵਿੱਚ ਇੱਕ ਮੈਸੇਜ ਭੇਜਿਆ ਵੀ ਜਦੋਂ ਵੀ ਤੁਸੀਂ ਕਿਸੇ ਦੇ ਹੱਕਾਂ ਦੇ ਉੱਤੇ ਡਾਕਾ ਮਾਰੋਗੇ ਤਾਂ ਭਾਵੇਂ ਉਹ ਵਿਦਿਆਰਥੀ ਨਾ ਹੋਵੇ, ਪਰ ਅਸੀਂ ਆਪਣੇ ਇਤਿਹਾਸ ਦੇ ਲਈ ਖੜਾਂਗੇ, ਅਸੀਂ ਆਪਣੇ ਵਿਰਾਸਤ ਲਈ ਖੜਾਂਗੇ। ਤੁਸੀਂ ਸਮਝਦੇ ਹੋ ਵੀ ਇਹ ਇਕੱਲਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਮਸਲਾ ਹੈ। ਮਤਲਬ ਇਹਨਾਂ ਨੇ ਪੰਜਾਬ ਦੇ ਲੋਕਾਂ ਤੋਂ ਕੀ ਨਹੀਂ ਖੋਇਆ? ਸਾਡੇ ਉੱਤੇ ਬਸਣ ਨਾਲ ਵੰਡ ਹੁੰਦੀ ਹੈ, ਸਾਡੇ ਤੋਂ ਚੰਡੀਗੜ੍ਹ ਖੋਇਆ ਜਾਂਦਾ ਹੈ, ਪੰਜਾਬ ਦੇ ਪਾਣੀ ਖੋਏ ਜਾਂਦੇ ਨੇ, ਪੰਜਾਬੀ ਬੋਲਦੇ ਇਲਾਕੇ ਖੋਏ ਜਾਂਦੇ ਨੇ, ਤੇ ਇਹਨਾਂ ਨੂੰ ਲੱਗਦਾ ਵੀ ਪੰਜਾਬ ਦੇ ਲੋਕ ਹੀ ਹੋਰ ਕੁਝ ਸਹਿਣ ਕਰ ਲੈਣਗੇ। ਤੇ ਇਹ ਪੰਜਾਬ ਦੇ ਲੋਕ ਖੜੇ ਨੇ ਤੇ ਦੱਸਣਾ ਚਾਹੁੰਦੇ ਨੇ ਵੀ ਹੋਰ ਨਾ ਤਾਂ ਕੋਈ ਸਹਿਣ ਲੱਗਾ। ਤੇ ਅੱਗੇ ਤੋਂ ਜੇ ਇਹਨਾਂ ਨੇ ਕੋਈ ਗਲਤੀ ਵੀ ਕਰ ਲਈ, ਪਰ ਇਹ ਸਭ ਤੋਂ ਵੱਡੀ ਮੈਨੂੰ ਲੱਗਦਾ ਪਿਛਲੇ ਸਮਿਆਂ ਦੇ ਵਿੱਚ ਭਾਜਪਾ ਆਰਐਸਐਸ ਨੇ ਭੁੱਲ ਕੀਤੀ ਹੈ, ਜਿਹੜਾ ਇਹਨਾਂ ਨੇ senate ਦੇ ਖਿਲਾਫ ਇੱਕ ਨੋਟਿਸ ਜਾਰੀ ਕਰਤਾ। ਇਹ ਤੋਂ ਇੰਨੀ ਵੱਡੀ ਭੁੱਲ ਹੋ ਗਈ, ਇਹ ਭੁੱਲ ਗਏ ਵੀ ਜਿਹੜੇ ਪੰਜਾਬ ਦੇ ਲੋਕ ਨੇ, ਨੌਜਵਾਨ ਨੇ, ਉਹ ਕਿਸ ਤਰ੍ਹਾਂ ਬੈਰੀਕੇਡ ਪੱਟਦੇ ਰਹੇ ਨੇ। ਤੁਸੀਂ ਦੇਖੋ, ਇਸ ਵਿਦਿਆਰਥੀ ਇਸ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਕੀ ਕਰਨਾ ਸੀਗਾ? ਇਹਨਾਂ ਨੇ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਨੀਤੀ ਲਾਗੂ ਕਰਨੀ ਸੀ। ਇਹਨਾਂ ਨੇ ਕਰਨਾ ਸੀਗਾ ਵੀ ਪੂਰੇ ਦੇਸ਼ ਵਿੱਚ ਜਿਵੇਂ ਇੱਕ ਇਲੈਕਸ਼ਨ ਚੱਲਦੇ ਨੇ, ਇੱਕ ਦੇਸ਼, ਇੱਕ ਭਾਸ਼ਾ, ਇੱਕ ਸੋਚ, ਉਹ ਇੱਥੇ ਲਾਗੂ ਕਰਨਾ ਸੀਗਾ ਇਸ ਯੂਨੀਵਰਸਿਟੀ ਦੇ ਵਿੱਚ ਤੇ ਇਹਦੇ ਨਾਲ ਜੁੜਦੇ ਸੱਤ ਜ਼ਿਲ੍ਹਿਆਂ ਦੇ ਦੋ ਸੌ ਦੋ ਕਾਲਜਾਂ ਦੇ ਵਿੱਚ। ਇਹ ਸਾਡੀ ਪੂਰੀ ਸਿੱਖਿਆ ਦੇ ਉੱਤੇ ਕਬਜ਼ਾ ਕਰਨਾ ਸੀਗਾ, ਸਾਡੇ ਸਿਲੇਬਸਾਂ ਨੂੰ ਬਦਲਣਾ ਸੀ, ਸਾਨੂੰ ਕੌਣ ਪੜ੍ਹਾ ਰਿਹਾ ਇਹ ਬਦਲਣਾ ਸੀਗਾ। ਤੇ ਅੱਜ ਅਸੀਂ ਆਪਣੀ ਸਿੱਖਿਆ ਨੂੰ ਆਪਣੇ ਹੱਥਾਂ ਵਿੱਚ ਵਾਪਸ ਲਿਆ। ਦੋਸਤੋ, ਇਹ ਆਪਣੀ ਬਹੁਤ ਵੱਡੀ ਜਿੱਤ ਹੈ ਤੇ ਇਹ ਚੁਣੌਤੀ ਹੈ ਇੱਕ ਇਹਨਾਂ ਨੂੰ ਚੇਤਾਵਨੀ ਹੈ ਵੀ ਇਹ ਸੰਭਲ ਕੇ ਰਹਿਣ। ਜੇ ਉਹਨਾਂ ਨੂੰ ਲੱਗਦਾ ਵੀ ਇਹੋ ਜਿਹੇ ਪੰਗੇ ਵਾਰ-ਵਾਰ ਲੈ ਸਕਦੇ ਨੇ ਸਾਡੇ ਨਾਲ, ਤੇ ਅਸੀਂ ਵੀ ਖੜੇ ਹਾਂ, ਅੱਗੇ ਵੀ ਆਉਂਦੇ ਰਹੇ ਹਾਂ ਤੇ ਲੋਕ ਅੱਜ ਵੀ ਵੱਧ ਚੜ੍ਹ ਕੇ ਸ਼ਾਮਲ ਹੋ ਰਹੇ ਨੇ। ਤੁਸੀਂ ਦੇਖੋ, ਅੱਜ ਹਜ਼ਾਰਾਂ ਲੋਕ ਇੱਥੇ ਪਹੁੰਚ ਨਹੀਂ ਸਕੇ। ਇਹਦੇ ਤੋਂ ਆਪਣੀ ਗਿਣਤੀ ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਹੋਣੀ ਸੀਗੀ, ਪਰ ਇਹਨਾਂ ਨੇ ਡਰ ਕੇ ਆਪਣੇ ਬੈਰੀਕੇਡਾਂ ਦੇ ਦੇ ਨਾਲ ਹਜ਼ਾਰਾਂ ਲੋਕਾਂ ਨੂੰ ਚੰਡੀਗੜ੍ਹ ਦੇ ਬੈਰੀਕੇਡਾਂ ਤੇ ਰੋਕਿਆ ਹੋਇਆ ਹੈ। ਦੋਸਤੋ, ਇਹ ਸਾਡੇ ਏਕੇ ਦੀ ਜਿੱਤ ਹੈ। ਤੇ ਇੱਕ ਹੋਰ ਅਪੀਲ ਹੈ ਸਮੂਹ ਲੋਕਾਂ ਨੂੰ ਵੀ ਦੋਸਤੋ, ਅੱਜ ਆਪਾਂ ਯੂਨੀਵਰਸਿਟੀ ਦੇ ਮਸਲਿਆਂ ਲਈ ਅੱਗੇ ਆਏ ਹਾਂ, ਪਰ ਅੱਜ ਜਿਹੜਾ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਸਰਕਾਰ ਅੱਜ ਆਪਾਂ ਆਪਣੇ ਏਕੇ ਦੇ ਨਾਲ ਸਰਕਾਰ ਦੀਆਂ ਕੁਰਸੀਆਂ ਕੰਬਣ ਜਾ ਸਕਦੇ ਹਾਂ ਤੇ ਇਕੱਲੇ senate ਦੇ ਮਸਲੇ ਤੇ ਨਾ ਲਾਈਏ। ਆਪਾਂ ਸਮਾਜ ਦਾ ਜੋ ਵੀ ਸਰਕਾਰ ਧੋਖਾ ਕਰ ਰਹੀ ਹੈ ਲੋਕਾਂ ਦੇ ਨਾਲ, ਬੇਰੁਜ਼ਗਾਰੀ ਹੋਵੇ, ਗਰੀਬੀ ਹੋਵੇ, ਮਹਿੰਗਾਈ ਹੋਵੇ, ਨਸ਼ੇ ਹੋਣ, ਜਿਹਨਾਂ ਕਰਕੇ ਸਾਡੀ ਨੌਜਵਾਨੀ ਖਾਈ ਜਾ ਰਹੀ ਹੈ, ਉਹਦੇ ਖਿਲਾਫ ਅੱਜ ਆਪਾਂ ਸੰਘਰਸ਼ ਵਿੱਢੀਏ। ਆਪਾਂ ਇਨਕਲਾਬੀ ਜਥੇਬੰਦੀਆਂ ਦੇ ਨਾਲ ਜੁੜ ਕੇ ਇਹਨਾਂ ਸਰਕਾਰਾਂ ਨੂੰ ਇਹਨਾਂ ਦੀ ਔਕਾਤ ਦਿਖਾਈਏ। ਲੋਕ ਏਕਤਾ ਜਿੰਦਾਬਾਦ, ਲੋਕ ਲੋਕ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।